ਹਾਂਜੀ, ਗਾਜਰ ਦੀ ਬਰਫ਼ੀ, ਕਿਉਂਕਿ ਗਾਜਰ ਅੱਜ ਕੱਲ੍ਹ ਬਹੁਤ ਸਸਤੀਆਂ ਆ, ਤਾਂ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਣਾ ਜੀ ਇਸ ਰੈਸਪੀ ਨੂੰ। ਤੇ ਬਿਨਾਂ ਖੋਏ ਤੋਂ ਮੈਂ ਬਰਫ਼ੀ ਬਣਾਈ ਆ ਤੇ ਕੁਝ ਛੇਤੀ ਬਣਨ ਵਾਲੀ ਹੈ ਤੇ ਬਹੁਤ ਟੇਸਟੀ ਬਣਨ ਵਾਲੀ ਹੈ ਬਰਫ਼ੀ, ਹੈ ਨਾ। ਤੇ ਦੇਖਣ ਨੂੰ ਵੀ ਵਧੀਆ ਲੱਗਦੀ, ਖਾਣ ਨੂੰ ਵੀ ਵਧੀਆ ਲੱਗਦੀ ਹੈ। ਓਕੇ। ਹੈਲੋ ਜੀ, Sat Shree Akal ਸਾਰਿਆਂ ਨੂੰ। Sukh Vlogs Boparai channel ਤੇ ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਸ਼ ਦਾ ਸਾਰਿਆਂ ਨੂੰ Sat Shree Akal, ਮੇਰੇ ਭੈਣ ਭਰਾਵਾਂ ਨੂੰ, YouTube family ਨੂੰ, ਦੇਸ਼ ਦੇ ਸਾਰਿਆਂ ਨੂੰ Sat Shree Akal. ਤੇ ਅੱਜ ਹੈਗਾ ਦਿਨ ਜੀ ਸੋਮਵਾਰ, ਤੇ ਦਿਨ ਹੈਗਾ ਸੋਮਵਾਰ ਤੇ 3 ਤਰੀਕ ਆ, ਤੇ ਦੁਪਹਿਰ ਦਾ ਹੋ ਗਿਆ ਟਾਈਮ। ਦੇਖੋ ਜੀ, ਅੱਜ ਸੀਗਾ ਸਾਡੇ ਵਿਆਹ ਦਾ ਭੋਗ ਜਾਣੀ ਪਿੰਡ, ਤੇ ਸੱਦਾ ਸੀ, ਤੇ ਉੱਥੋਂ ਆ ਕੇ ਫਿਰ ਮੈਂ ਨਾ ਤੇ ਜਿਹੜਾ ਕੰਮ ਛੱਡਿਆ ਸੀ ਉਹ ਫਿਰ ਮੈਂ ਸਾਫ਼ ਸਫਾਈ ਕੀਤੀ ਰਸੋਈ ਦੀ, ਹੈ ਨਾ। ਤੇ ਦੇਖੋ, ਜਿਹੜਾ ਬੁਲਾਉਂਦਾ ਸੱਦੇ ਤੇ ਜਾਣਾ ਚਾਹੀਦਾ ਆ, ਜਿਹੜਾ ਨਹੀਂ ਬੁਲਾਉਂਦਾ ਨਾ ਜਾਓ, ਹੈ ਨਾ। ਤੇ ਅੱਜ ਕੱਲ੍ਹ ਖਾਣ ਦਾ ਕੋਈ ਨਹੀਂ ਭੁੱਖਾ ਹੈ, ਸਿਰਫ ਪਿਆਰ ਰਿਸਪੈਕਟ ਤਾਂ ਭੁੱਖੇ ਹੁੰਦੇ ਆ, ਤੇ ਜਾਣਾ ਚਾਹੀਦਾ ਆ। ਤਾਂ ਉੱਥੋਂ ਹੁਣ ਜਾ ਕੇ ਆਈ ਹਾਂ, ਤਾਂ ਆ ਕੇ ਹੁਣ ਬਣਾਉਂਗੀ ਮੈਂ ਗਾਜਰ ਤੋਂ ਬਰਫੀ, ਹੈ ਨਾ। ਦੇਖੋ ਜੀ, ਆ 1.5 ਕਿਲੋ ਲਈਆਂ ਮੈਂ ਗਾਜਰਾਂ, ਤੇ ਇਹਨਾਂ ਨੂੰ ਚੰਗੀ ਤਰ੍ਹਾਂ ਛਿੱਲ ਲਿਆ, ਫਿਰ ਇਹਨੂੰ ਧੋ ਲਿਆ, ਹੈ ਨਾ। ਤਾਂ ਹੁਣ ਮੈਂ ਇਹਦਾ ਕੱਦੂਕਸ਼ ਕਰੂੰਗੀ। ਤੇ ਦੇਖੋ ਜੀ, ਤੁਸੀਂ ਆਹ ਗਾਜਰ ਲੈਣੀ ਹੈ, ਵਿੱਚ ਕਿੱਲ ਨਹੀਂ ਹੋਣੀ ਚਾਹੀਦੀ, ਤੇ ਗਾਜਰ ਇੱਕਦਮ ਚਾਹੀਦੀ ਲਾਲ, ਹੈ ਨਾ, ਤੇ ਫਿਰ ਹੀ ਸੋਹਣੀ ਬਰਫੀ ਬਣਦੀ ਹੈ ਨਾ, ਔਰ ਮਿੱਠੀ ਮਿੱਠੀ ਜਿਹੀ ਨਾ। ਤੇ ਦੇਖੋ ਗਾਜਰਾਂ ਦਾ ਕਿੰਨਾ ਸੋਹਣਾ ਲਾਲ ਸੂਹਾ ਰੰਗ ਆ। ਤੇ ਆ ਦੇਖੋ, ਚੰਗੀ ਤਰ੍ਹਾਂ ਇਹਨੂੰ ਮੈਂ ਛਿੱਲ ਲਿਆ, ਧੋ ਲਿਆ, ਤੇ ਹੁਣ ਕੱਦੂਕਸ਼ ਕਰਕੇ ਫਿਰ ਤੁਹਾਨੂੰ ਅਗਲੇ ਪ੍ਰੋਸੈਸ ਦੱਸਾਂਗੇ। ਤੇ ਬਸ ਤੁਸੀਂ ਵੀਡੀਓ ਨਾਲ ਬਣੇ ਰਹੋ ਤੇ ਦੇਖਿਓ ਅੱਜ ਗਾਜਰ ਤੋਂ ਕਿਵੇਂ ਬਰਫੀ ਬਣਦੀ ਆ, ਤੇ ਬਹੁਤ ਟੇਸਟੀ ਬਣਦੀ, ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ। ਤੇ ਅੱਜ ਤਾਂ ਮੈਨੂੰ ਦੁਪਹਿਰ ਹੀ ਹੋ ਗਈ ਆ, ਤੇ ਮੈਂ ਹੁਣ ਕੱਦੂਕਸ਼ ਕਰਦੀ ਆ ਜੀ। ਅੱਜ ਤੇ ਸਟੈਂਡ ਤੇ ਲਾਉਂਦੇ ਆ, ਤੇ ਫਿਰ ਵੀਡੀਓ ਤੇ ਬਹੁਤ ਵਧੀਆ ਬਣਦੀ ਆ। ਤੇ ਫਿਰ ਬਾਅਦ ਚ ਹੋ ਜਾਣਾ ਪੱਠਿਆਂ ਦਾ ਟਾਈਮ, ਤੇ ਫਿਰ ਪੱਠਿਆਂ ਦੀ ਜ਼ਿੰਮੇਵਾਰੀ ਵੀ ਆਪਣੀ ਹੈ ਨਾ, ਤੇ ਆਲ ਰਾਊਂਡਰ ਆ ਜੀ ਅਸੀਂ। ਚਲੋ ਜੀ, ਹੁਣ ਸਟੈਂਡ ਤੇ। ਤੇ ਲਓ ਜੀ, ਇਹਨੂੰ ਮੈਂ ਕੱਦੂਕਸ਼ ਕਰ ਲੈਣਾ ਹੁਣ ਗਾਜਰਾਂ ਨੂੰ। ਤੇ ਆਪ ਤੁਸੀਂ ਜੇ ਤੁਹਾਡੇ ਕੋਲ ਚੌਪਰ ਹੈਗਾ, ਤੁਸੀਂ ਚੌਪਰ ਨਾਲ ਵੀ ਕਰ ਸਕਦੇ ਆ, ਪਰ ਨਹੀਂ, ਇਹ ਕੱਦੂਕਸ਼ ਨਾਲ ਬਹੁਤ ਵਧੀਆ ਹੁੰਦੀ ਆ, ਤੇ ਫਿਰ ਉਹ ਹੋਰ ਤਰ੍ਹਾਂ ਦਾ ਹੋ ਜਾਂਦਾ ਆ। ਕੱਦੂਕਸ਼ ਨਾਲ ਓਕੇ ਲੱਗਣੀ ਆ। ਲਾਲ ਲਾਲ ਸੂਹੀ ਗਾਜਰ ਹੈ। ਸਾਰੀਆਂ ਇੱਦਾਂ ਗਾਜਰਾਂ ਮੈਂ ਨਾ ਕੱਦੂਕਸ਼ ਕਰ ਲੈਣੀਆਂ ਪਰਾਤ ਵਿੱਚ, ਤੇ ਫਿਰ ਬਹੁਤ ਵਧੀਆ ਹੋਣਗੀਆਂ ਇਹ। ਤੇ ਫਿਰ ਤੁਹਾਨੂੰ ਵਧੀਆ ਜਿਹੀ ਰੈਸਪੀ ਬਣਾ ਕੇ ਦਿਖਾਉਣਾ।
ਦੇਖੋ, ਵਿੱਚ ਕਿੱਲ ਹੈ ਨਹੀਂ ਇਹਦੇ ਤੇ ਗਾਜਰ ਬਹੁਤ ਸੋਹਣੀ, ਬਹੁਤ ਵਧੀਆ ਕੱਦੂਕਸ਼ ਹੋ ਰਹੀ ਆ, ਹਲਕੀ ਗਰਮ ਹੋ ਰਹੀ ਹੈ। ਤੇ ਸਾਰੀਆਂ ਮੈਂ ਇੱਦਾਂ ਹੀ ਕਰ ਲੈਣੀਆਂ ਗਾਜਰਾਂ ਤੇ ਗਾਜਰਾਂ ਕਰਕੇ ਫਿਰ ਤੁਹਾਨੂੰ ਦਿਖਾਉਂਦੀ ਹੁੰਦੀ ਆ। ਹਾਂਜੀ, ਹੁਣ ਸਾਰੀਆਂ ਇੱਦਾਂ ਹੀ ਕੱਦੂਕਸ਼ ਕਰ ਲੈਣੀਆਂ ਮੈਂ ਤੇ ਰੱਖ ਲਈ ਵੱਡੀ ਪਰਾਤ ਤੇ ਫਿਰ ਬਾਹਰ ਭੁੜਕਦੀਆਂ ਫਿਰ ਜਦੋਂ ਆਪਾਂ ਥਾਲ 'ਚ ਪਾਉਂਦੇ ਨਾ ਇਹਨਾਂ ਨੂੰ। ਤੇ ਕੱਦੂਕਸ਼ ਨੂੰ ਇੱਦਾਂ ਹੀ ਮੈਂ ਹੌਲੀ ਹੌਲੀ ਸਾਰੇ ਅੱਧੇ ਕੁ ਤਕਰੀਬਨ ਹੋਈ ਗਈਆਂ। ਤੇ ਥੋੜ੍ਹਾ ਪਿੱਛੇ ਨੂੰ ਕੰਮ ਕਰ, ਫਿਰ ਸਾਹਮਣੇ ਲਾਵਾਂਗੇ ਇਹਦਾ। ਅੱਧੀਆਂ ਹੋ ਗਈਆਂ, ਅੱਧੀਆਂ ਰਹਿ ਗਈਆਂ ਤੇ ਫਟਾਫਟ ਹੁੰਦੀਆਂ ਬਾਹਰ। ਇੱਕਦਮ ਲਾਲ ਗਾਜਰ। ਦਿਨ ਬਹੁਤ ਸੋਹਣਾ ਲੱਗਾ, ਧੁੱਪ ਨਿਕਲੀ ਆ। ਧੁੰਦ ਸਵੇਰੇ ਪਈ ਸੀ ਪਰ ਵਧੀਆ ਰਿਹਾ ਦਿਨ ਦਾ ਦਿਨ। ਲਓ ਜੀ, ਲਾਲ ਲਾਲ ਗਾਜਰਾਂ ਕੱਦੂਕਸ਼ ਕਰ ਲਈਆਂ ਤੇ ਮੇਰੀ ਪਰਾਤ ਗਈ ਭਰ। ਤੇ ਹੁਣ ਬਸ ਤਿਆਰੀ ਆ, ਹੁਣ ਮੈਂ ਕੜਾਹੀ ਰੱਖਦੀ ਗੈਸ ਤੇ, ਤੇ ਫਿਰ ਇਹਨਾਂ ਨੂੰ ਸੇਕਾ ਲਵਾਉਂਦੇ ਆ। ਹਾਂਜੀ, ਪਰਾਤ ਕੱਦੂਕਸ਼ ਨਾਲ ਮਤਲਬ ਗਾਜਰਾਂ ਦੀ ਭਰ ਲਈ ਆ ਮੈਂ ਤੇ ਨਾਲ ਲੈ ਲਿਆ 1 ਕਿਲੋ ਦੁੱਧ। ਇਹ ਹੈਗਾ ਫੁੱਲ ਫੈਟ, ਉਬਾਲਿਆ ਨਹੀਂ, ਕੱਚਾ ਦੁੱਧ ਕੱਚਾ ਆ। ਤੇ ਆਹ ਦੇਖੋ ਨਾਰੀਅਲ ਦਾ ਬਰਾਦਾ ਤੇ ਆਹ ਡਰਾਈ ਫਰੂਟ, ਬਦਾਮ ਤੇ ਕਾਜੂ ਤੇ ਆਹ ਲੈ ਲਿਆ ਦੇਸੀ ਘਿਓ ਤੇ ਆਹ ਲੈ ਲਿਆ ਆਪਾਂ ਮਿਲਕ ਪਾਊਡਰ, ਯਾਨੀ ਸੁੱਕਾ ਦੁੱਧ ਇਹਨੂੰ ਕਹਿੰਦੇ ਪੰਜਾਬੀ ਵਿੱਚ। ਤੇ ਚੀਜ਼ਾਂ ਸਾਰੀਆਂ ਮੈਂ ਲੈ ਲਈਆਂ ਤੇ ਕੜਾਹੀ ਮੈਂ ਰੱਖ ਲਈ ਗੈਸ ਤੇ। ਤੇ ਹੁਣ ਕੜਾਹੀ ਦਾ ਪਾਣੀ ਸੁੱਕੂਗਾ ਤੇ ਆਪਾਂ ਜਿੰਨਾ ਵੀ ਆਹ ਕੱਦੂਕਸ਼ ਕੀਤਾ ਨਾ ਮਟੀਰੀਅਲ, ਤੇ ਇਹ ਆਪਾਂ ਕੜਾਹੀ 'ਚ ਪਾ ਦਾਂਗੇ। ਤੇ ਲਓ ਜੀ, ਆਪਾਂ ਇਹਨੂੰ ਕੜਾਹੀ 'ਚ ਪਾਉਣ ਲੱਗੇ ਆਂ ਤੇ ਕੜਾਹੀ ਆਪਣੀ ਸੁੱਕ ਜਾਣੀ ਆ ਤੇ ਮੈਂ ਹੌਲੀ ਹੌਲੀ ਇਹਨੂੰ ਸਾਰਾ ਹੀ ਕੜਾਹੀ 'ਚ ਪਾ ਦੂੰਗੀ ਗਾਜਰਾਂ ਕੱਦੂਕਸ਼ ਨੂੰ। ਤੇ ਆ ਲਓ ਜੀ, ਕੜਾਹੀ 'ਚ ਮੈਂ ਤਾਂ ਇੱਦਾਂ ਮਤਲਬ ਕੱਦੂਕਸ਼ ਕੀਤਾ ਨਾ, ਫਿਰ ਬਾਹਰ ਭੁੜਕਦੀਆਂ ਨਹੀਂ ਹੈਗੀਆਂ ਗਾਜਰਾਂ ਨਾ ਕੱਦੂਕਸ਼ ਹੋਈਆਂ, ਤੇ ਫਿਰ ਦੂਰ ਤੱਕ ਜਾਂਦੀਆਂ। ਤੇ ਕੜਾਹੀ 'ਚ, ਸੌਰੀ, ਪਰਾਤ ਵੱਡੀ ਕਰਕੇ ਚਲੋ ਹੈ ਨਾ। ਤੇ ਲਓ ਜੀ, ਹੁਣ ਹੋ ਜਾਣਾ ਕੰਮ ਸਟਾਰਟ। ਤਾਂ ਦੇਖੋ ਜੀ, ਵਿੱਚੋਂ ਜੂਸ ਨਿਕਲਦਾ ਹੁੰਦਾ ਇਹਦੇ ਨਾ, ਗਾਜਰਾਂ ਵਿੱਚੋਂ। ਤੇ ਹੁਣ ਆਪਾਂ ਤਿਆਰੀ ਕਰਦੇ ਹਾਂ ਜੀ ਇਹਦੀ ਪੂਰੀ। ਹਾਂ, ਜਿਹੜਾ ਕੱਦੂਕਸ਼ ਕੀਤਾ ਸੀ ਗਾਜਰਾਂ ਨੂੰ ਮੈਂ, ਤੇ ਉਹ ਸਾਰੀਆਂ ਪਾ ਲਈਆਂ ਮੈਂ ਹੁਣ ਕੜਾਹੀ ਵਿੱਚ। ਤੇ ਕੜਾਹੀ 'ਚ ਪਾਈਆਂ ਤੇ ਤਾਂ ਆਪਾਂ ਇਹਨਾਂ ਨੂੰ ਥੋੜ੍ਹਾ ਸੇਕ ਲਾਉਂਦੇ ਹੁੰਦੇ ਆ ਤੇ ਇਹਨਾਂ ਦਾ ਕੱਚਾਪਨ ਜਿਹੜਾ ਖਤਮ ਹੋ ਜਾਵੇ, ਜਿਹੜਾ ਵਿੱਚ ਰਸ ਹੁੰਦਾ, ਜੂਸ ਹੁੰਦਾ ਵਿੱਚ ਇਹਦੇ ਨਾ ਗਾਜਰ ਦਾ, ਤੇ ਉਹ ਵੀ ਖਤਮ ਹੋ ਜਾਵੇ ਨਾ, ਤੇ ਤਾਂ ਆਪਾਂ ਇਹਨੂੰ ਸੇਕ ਲਵਾਈਦਾ ਆ। ਤੇ ਦੇਖੋ, ਜਿੰਨਾ ਚਿਰ ਨਾ ਇਹਨਾਂ ਦਾ ਕੱਚਾਪਨ ਔਰ ਵਿੱਚ ਜੂਸ ਨਾ ਸੁੱਕੇ, ਓਨਾ ਚਿਰ ਪਕਾਈ ਜਾਣਾ, ਚਾਹੇ 2 ਮਿੰਟ ਲੱਗਣ, ਚਾਹੇ ਕਿੰਨਾ ਵੀ ਵੱਧ ਟਾਈਮ ਲੱਗੇ। ਤੇ ਬਸ ਇਹਨੂੰ ਹਲਕਾ ਹਲਕਾ ਹਿਲਾਈ ਜਾਣਾ ਹੈ ਤੇ ਨਾਲ ਹੀ ਇਹਦਾ ਕਲਰ ਚੇਂਜ ਹੋ ਜਾਂਦਾ ਹੈ।
ਤੇ ਗਾਜਰ ਦੀ ਜਿਹੜੀ ਬਰਫ਼ੀ ਹੁੰਦੀ, ਬਣਾਉਣੀ ਬਹੁਤ ਸੌਖੀ ਆ ਤੇ ਕੁਛ ਮਿੰਟਾਂ 'ਚ ਬਣ ਜਾਂਦੀ ਆ, ਕੋਈ ਏਡਾ ਕੰਮ ਨਹੀਂ ਹੁੰਦਾ ਹੈਗਾ ਇਹਦਾ। ਤੇ ਦੇਖੋ ਜੀ, ਨਾਲ ਨਾਲ ਇਹਦਾ ਕਲਰ ਚੇਂਜ ਹੋਈ ਜਾਂਦਾ ਆ। ਤੇ ਇਹਨੂੰ ਕੜਾਹੀ ਦੇ ਢੱਕਣ ਦੇ ਕੇ ਨਾ ਥੋੜ੍ਹਾ ਜਿਹਾ ਭਾਫ ਨਾਲ ਇਹਨੂੰ ਪਕਾਉਂਦੇ ਆ, ਤੇ ਫਿਰ ਯਾਨੀ ਜਲਦੀ ਹੋ ਜੂ, ਪੱਕ ਜੂ। ਤੇ ਭਾਫ ਨਾਲ ਹੀ ਹੁੰਦੀ ਆ ਤੇ ਇਹਦਾ ਜੂਸ ਜਦੋਂ ਸੜ ਜੂਗਾ। ਤੇ ਦੇਖੋ, ਸਰਬਲੋ ਜਿਹੜੀ ਕੜਾਹੀ ਆ, ਇਹ ਬਾਬਾ ਬਕਾਲਾ ਸਾਹਿਬ ਮੈਂ ਗਈ ਸੀਗੀ, ਡਾਕਟਰ ਸਾਹਿਬ ਦੋਨੇ ਜਣੇ ਗਏ ਸੀ ਮੱਥਾ ਟੇਕਣ, ਤੇ ਉੱਥੋਂ ਮੈਂ ਲੈ ਕੇ ਆਂਦੀ ਸੀ ਨਿਸ਼ਾਨੀ। ਤੁਸੀਂ ਮੇਰਾ ਵਲੌਗ ਜ਼ਰੂਰ ਦੇਖਿਆ ਹੋਊਗਾ ਨਾ। ਤੇ ਮੈਂ ਕਿੱਥੇ ਵੀ ਗੁਰਦੁਆਰਾ ਸਾਹਿਬ ਜਾਵਾਂ ਜਾਂ ਕੁਛ ਨਾ ਕੁਛ ਮੈਂ ਨਿਸ਼ਾਨੀ ਲੈ ਕੇ ਆਉਂਦੀ ਹੁੰਦੀ, ਯਾਦਗਾਰੀ ਬਣ ਜਾਂਦੀ ਨਾ ਇੱਕ ਉਹ। ਇਹ ਮੇਰੀ ਆਦਤ ਆ। ਸਮਾਂ ਕਿ ਮੈਨੂੰ ਡਾਕਟਰ ਸਾਹਿਬ ਮੈਨੂੰ ਕਹਿਣਗੇ ਵੀ ਤੂੰ ਕੁਲਵੀਰ ਖਰਚਾ ਬਹੁਤ ਕਰਦੀ ਹੈ, ਤੂੰ ਨਾ ਇੱਦਾਂ ਕਰਿਆ ਕਰ। ਮੈਂ ਕਿਹਾ ਨਹੀਂ, ਚੀਜ਼ ਖਾਣੀ ਖਾਣੀ ਆ ਨਾ, ਵੀ ਇੱਕ ਉਹ ਚੀਜ਼ ਨਾਲ ਯਾਦ ਜੁੜ ਜਾਂਦੀ ਹੈ ਨਾ, ਵੀ ਆਪਾਂ ਨੂੰ ਉਸ ਜਗ੍ਹਾ ਦਾ ਚੇਤਾ ਆ ਜਾਂਦਾ ਵੀ ਅਸੀਂ ਉੱਥੇ ਗਏ ਸੀਗੇ। ਇਸ ਕਰਕੇ ਮੈਂ ਨਿਸ਼ਾਨੀ ਜ਼ਰੂਰ ਲੈ ਕੇ ਆਉਂਦੀ ਹੁੰਦੀ ਹਾਂ। ਤੇ ਕੜਾਹੀ ਬਹੁਤ ਭਾਰੀ ਆ, ਭਾਰਾ ਥੱਲਾ ਇਹਦਾ, ਤੇ ਇਸੇ ਕਰਕੇ ਮੈਂ ਲੈ ਕੇ ਆਂਦੀ ਹਾਂ ਗਜਰੇਲਾ ਬਣਾਉਣ ਨੂੰ ਔਰ ਖੋਆ ਬਣਾਉਣ ਨੂੰ, ਕਿ ਇਹ ਚੀਜ਼ਾਂ ਨੂੰ ਥੱਲਾ ਮੋਟਾ ਔਰ ਭਾਰਾ ਚਾਹੀਦਾ, ਵੀ ਚੀਜ਼ ਥੱਲੇ ਲੱਗਦੀ ਨਹੀਂ ਹੈਗੀ। ਤੇ ਆਪਾਂ ਇਹਨੂੰ ਹੌਲੀ ਹੌਲੀ ਹਿਲਾਈ ਜਾਂਦੇ ਇੱਦਾਂ, ਤੇ ਤਾਂ ਜੋ ਗਾਜਰਾਂ ਥੱਲੇ ਨਾ ਲੱਗਣ। ਤੇ ਵੈਸੇ ਕੋਈ ਡਰ ਤਾਂ ਨਹੀਂ ਹੈਗਾ, ਮੈਂ ਇੱਦਾਂ ਇਹਨੂੰ ਹਿਲਾਈ ਜਾਣਾ। ਤੇ ਮਤਲਬ ਭਾਫ ਨਾਲ ਥੋੜ੍ਹੀ ਘੱਟ ਵੀ ਹੋ ਜਾਣੀ ਆ ਇਹ, ਤੇ ਯਾਨੀ ਥੱਲੇ ਬਹਿ ਜਾਣੀ ਆ ਗਾਜਰਾਂ ਨਾ ਕੱਦੂਕਸ਼ ਕੀਤੀਆਂ ਹੋਈਆਂ, ਤੇ ਉਹਨਾਂ ਦਾ ਜਿਹੜਾ ਨਮੀ ਆ ਸੁੱਕ ਜਾਣੀ ਆ ਤੇ ਪੱਕ ਜਾਣੀ ਆ ਇਹਨੂੰ, ਹੈ ਨਾ। ਲਓ ਜੀ, ਗਾਜਰਾਂ ਕੱਦੂਕਸ਼ ਐਨ ਪੱਕ ਗਈਆਂ ਤੇ ਦੇਖੋ ਜੀ, ਕਲਰ ਵੀ ਚੇਂਜ ਹੋ ਗਿਆ ਤੇ ਥੋੜ੍ਹਾ ਅੱਗੇ ਨਾਲੋਂ ਘੱਟ ਵੀ ਹੋ ਗਈਆਂ, ਤੇ ਜਿੰਨਾ ਵੀ ਜੂਸ ਹੈਗਾ ਸਾਰੇ ਸੁੱਕ ਗਿਆ ਵਿੱਚੋਂ। ਤੇ ਆਹ ਦੇਖੋ ਜੀ, ਰੀਣ ਜੂਸ ਨਹੀਂ ਹੈਗਾ ਵਿੱਚ ਇਹਦੇ। ਤੇ ਇਹਨਾਂ ਦੀ ਖੁਸ਼ਬੂ ਵੀ ਮੈਨੂੰ ਬਹੁਤ ਸੋਹਣੀ ਆਉਣ ਡਈ ਆ ਤੇ ਬਹੁਤ ਓਕੇ ਆਉਣ ਡਈ ਆ। ਗਾਜਰਾਂ ਦਾ ਕੱਚਾਪਨ ਚੱਕਿਆ ਗਿਆ। ਤੇ ਹੁਣ ਜਿਹੜਾ ਦੁੱਧ, ਮਤਲਬ ਇਹ ਹੈਗਾ ਗਾਈਂ ਦਾ, ਤੁਸੀਂ ਮੱਝ ਦਾ ਦੁੱਧ ਲੈ ਸਕਦੇ ਹੋ, ਤੇ ਮੇਰੇ ਕੋਲ ਤਾਂ ਗਾਈਂ ਦਾ ਸੀਗਾ, ਮੈਂ ਇਹੀ ਪਾਤਾ ਆ। ਤੇ ਵੈਸੇ ਮੇਰੀ ਗਾਈਂ ਦਾ ਦੁੱਧ ਵੀ ਬਹੁਤ ਸੰਘਣਾ ਆ ਤੇ ਬਹੁਤ ਵਧੀਆ ਆ। ਤੇ ਲਓ ਜੀ, ਆਪਾਂ ਹੁਣ ਦੁੱਧ ਨੂੰ ਪਾ ਲਿਆ ਵਿੱਚ ਗਾਜਰਾਂ ਦੇ, ਤੇ ਗਾਜਰਾਂ ਆਪਣਾ ਗਈਆਂ ਪੱਕ, ਤੇ ਇਹਨੂੰ ਹਲਕਾ ਹਲਕਾ ਇੱਦਾਂ ਹਿਲਾਈ ਜਾਣਾ। ਤੇ ਦੁੱਧ ਜਿੰਨਾ ਚਿਰ ਪੱਕਦਾ ਨਹੀਂ ਹੈਗਾ ਨਾ, ਤਾਂ ਆਪਾਂ ਇਹਨੂੰ ਇੱਦਾਂ ਹਿਲਾਈ ਜਾਣਾ ਆ ਤੇ ਇਹਨੂੰ ਦੁੱਧ ਪੱਕੂਗਾ। ਤੇ ਫਿਰ ਦੁੱਧ ਚੰਗੀ ਤਰ੍ਹਾਂ ਮਿਕਸ ਹੋ ਜੂ ਵਿੱਚ। ਹਾਂਜੀ, ਦੁੱਧ ਉਬਲ ਗਿਆ ਤੇ ਉਬਾਲੇ ਆਉਣ ਲੱਗ ਪਏ ਦੁੱਧ ਨੂੰ ਹੁਣ ਇਹਦੇ ਕੱਦੂਕਸ ਗਾਜਰਾਂ ਦੇ ਵਿੱਚ, ਤੇ ਯਾਨੀ ਅੱਧਾ ਰਹਿ ਗਿਆ ਇਹ, ਤੇ ਇਹਨੂੰ ਮੈਂ ਹਿਲਾ ਹਿਲਾ ਕੇ ਯਾਨੀ ਪਕਾ ਲਿਆ। ਤੇ ਆਹ ਦੇਖੋ ਜੀ, ਖੰਡ 1.5 ਕਿੱਲੋ ਦੇ ਉੱਪਰ ਸੀ ਗਾਜਰਾਂ, ਤੇ ਪੌਣੀ ਕੁ ਕੌਲੀ ਮੈਂ ਲੈ ਲਈ ਆ, ਤੇ ਵਿੱਚ ਮਿਕਸ ਕਰਾਂ ਇਹਨਾਂ ਇਹਦੇ। ਤੇ ਤੁਸੀਂ ਜ਼ਿਆਦਾ ਵੀ ਲੈ ਸਕਦੇ ਆ। ਵੈਸੇ ਗਾਜਰਾਂ ਉੱਦਾਂ ਹੀ ਮਿੱਠੀਆਂ ਹੁੰਦੀਆਂ, ਤਾਂ ਜੋ ਜਿਹੜਾ ਮਿੱਠਾ ਚੰਗੀ ਤਰ੍ਹਾਂ ਮਿਕਸ ਹੋ ਜਾਵੇ ਵਿੱਚ, ਦੁੱਧ ਦੇ ਮਿਕਸ ਹੋ ਜਾਵੇ ਤੇ ਸਾਰੇ ਕੁਛ ਵਿੱਚ ਮਿਕਸ ਹੋ ਜਾਵੇ, ਹੈ ਨਾ। ਹੈਂ?
ਤੇ ਲਓ ਜੀ, ਮੈਂ ਖੰਡ ਪਾਤੀ ਆ ਤੇ ਹੁਣ ਚੰਗੀ ਦੁੱਧ ਨੂੰ ਪਕਾਉਣਾ ਆ ਤੇ ਫੇਰ ਪੇਸਟ ਦੇਖਦੇ ਵੀ ਕਿੱਦਾਂ ਦਾ ਬਣੂਗਾ। ਤੇ ਹਾਂਜੀ, ਦੁੱਧ ਸੋਖ ਲਿਆ ਨੇ ਤੇ ਤਕਰੀਬਨ ਥੋੜ੍ਹਾ ਬਹੁਤਾ ਰਹਿ ਗਿਆ ਦੁੱਧ। ਤੇ ਇਹਦੇ ਵਿੱਚ ਹੁਣ ਜਿਹੜਾ ਆਪਾਂ ਮਟੀਰੀਅਲ ਰਹਿੰਦਾ ਉਹ ਹੁਣ ਐਡ ਕਰੀਏ। ਤਾਂ ਮਿਲਕ ਪਾਊਡਰ ਇਹ 2 ਚਮਚ ਮੈਂ ਪਾਉਂਗੀ ਇਹਦੇ। ਤੇ ਇਹਦਾ ਖਿਲਾਰ ਖਿਲਾਰ ਕੇ ਪਾਉਣਾ, ਨਹੀਂ ਤੇ ਇਹਦੇ ਵੱਟ ਵੱਜ ਜਾਣਗੇ। ਤੇ ਆਹ ਦੇਖੋ ਜੀ, ਇਹਦਾ ਟੇਸਟ ਸੋਹਣਾ ਆ ਜਾਊਗਾ, ਹਨਾ। ਤੇ ਆਪਾਂ ਜੀ ਮਿਕਸ ਕਰ ਲੈਂਦੇ ਇਹਨੂੰ ਇੱਦਾਂ ਕਰਕੇ। ਤੇ 2 ਚਮਚ ਆਪਾਂ ਨਾਰੀਅਲ ਦਾ ਬੁਰਾਦਾ ਪਾਵਾਂਗੇ, ਹਨਾ। ਤੇ ਇਹਦੇ ਨਾਲ ਵੀ ਬਰਫੀ ਬਹੁਤ ਟੇਸਟ ਲੱਗਦੀ ਨਾਰੀਅਲ ਦੇ ਬੁਰਾਦੇ 'ਚ, ਹਨਾ। ਤੇ ਲਓ ਜੀ, ਆਪਾਂ ਹੁਣ ਕਰ ਲਈਏ ਇਹਨੂੰ ਮਿਕਸ। ਤੇ ਜਿਹੜਾ ਮਾੜਾ ਮੋਟਾ ਦੁੱਧ ਹੈਗਾ ਨਾ, ਉਹ ਵੀ ਆਪਾਂ ਐਨ ਪਕਾ ਲੈਣਾ, ਫਿਰ ਨਹੀਂ ਰੱਖਣਾ ਵਿੱਚ ਇਹਦੇ। ਤੇ ਫਿਰ ਆਪਾਂ ਇਹਨੂੰ ਵਿੱਚੋਂ ਕੜਾਹੀ ਚੋਂ ਫਿਰ ਥਾਲ 'ਚ ਕੱਢ ਲਾਂਗੇ। ਤੇ ਹੁਣ ਮੈਂ ਇਹਨੂੰ ਕਰਤਾ ਸਿਮ ਗੈਸ ਨੂੰ, ਪਹਿਲਾਂ ਫੁੱਲ ਫਲੇਮ ਤੇ ਇਹਨੂੰ ਪਕਾਇਆ ਮੈਂ ਗਾਜਰਾਂ ਨੂੰ। ਤੇ ਦੇਖੋ, ਸਮੈਲ ਬਹੁਤ ਸੋਹਣੀ ਆਉਣ ਡਈ ਆ। ਤੇ ਆਹ ਲਓ ਜੀ, ਤਕਰੀਬਨ ਹੁਣ ਆਪਣਾ ਗਜਰੇਲੇ ਦੀ ਬਰਫੀ ਬਣਾਉਣ ਲਈ ਮਟੀਰੀਅਲ ਸਾਰਾ ਤਿਆਰ ਹੋ ਚੁੱਕਾ ਆ ਤੇ ਐਂਡ ਆ ਹੁਣ ਜਿੱਦਾਂ ਕਹਿ ਲਓ। ਹਾਂਜੀ, ਕੜਾਹੀ ਚੋਂ ਮੈਂ ਕੱਢ ਕੇ ਕੜਾਹੀ ਨੂੰ ਕਰ ਲਿਆ ਸਾਫ਼ ਤੇ ਕੜਾਹੀ ਉਹ ਵੀ ਆਪਾਂ ਰੱਖ ਲਈ ਆ। ਤੇ ਹੁਣ ਥੋੜ੍ਹੀ ਸੁੱਕੂਗੀ ਤੇ ਫਿਰ ਵਿੱਚ ਪਾਉਣੀ ਦੇਸੀ ਘਿਓ ਇਹਦੇ। ਤੁਸੀਂ ਸਿਰਫ ਦੇਸੀ ਘਿਓ ਪਾਉਣਾ ਤਾਂ ਜੋ ਸੋਹਣੀ ਸਮੈਲ ਆਉਂਦੀ ਆ ਤੇ ਵਧੀਆ ਲੱਗਦਾ, ਹਨਾ। ਤੇ ਲਓ ਜੀ, ਕੜਾਹੀ ਸੁੱਕ ਗਈ ਆ ਤੇ ਹੁਣ ਆਪਾਂ 3 ਚਮਚੇ ਵੱਡੇ ਆ ਦੇਸੀ ਘਿਓ ਦੇ। ਤੇ ਜਿਹੜੇ ਥਾਲ 'ਚ ਕੱਢਣਾ ਨਾ, ਉਹਨੂੰ ਘਿਓ ਲਾ ਲੈਣਾ, ਤਾਂ ਜੋ ਆਸਾਨੀ ਨਾਲ ਪੀਸ ਬਣ ਜਾਣਗੇ ਨਾ। ਤੇ ਲਓ ਜੀ, ਇਹਨੂੰ ਮੈਂ ਲਾ ਲਿਆ ਘਿਓ, ਥਾਲ ਰੱਖ ਲਿਆ ਇੱਥੇ। ਤੇ ਘਿਓ ਗਰਮ ਹੋ ਗਿਆ, ਜਿਹੜਾ ਆਪਾਂ ਆਹ ਡੋ ਬਣਾਇਆ ਨਾ, ਆਹ ਬਣਾ ਕੇ ਰੱਖਿਆ ਡੋ, ਥੋੜ੍ਹਾ ਠੰਡਾ ਹੋ ਗਿਆ ਸੀਗਾ ਤੇ ਤਾਂ ਹੀ ਮੈਂ ਇਹਨੂੰ ਕੱਢਿਆ ਸੀਗਾ। ਤੇ ਆਹ ਲਓ ਜੀ, ਹੁਣ ਆਪਾਂ ਫਿਰ ਕਰ ਦੇਣਾ ਮਿਕਸ। ਤੇ ਡੋ ਬਣ ਕੇ ਹੋ ਗਿਆ ਤਿਆਰ ਸਾਰੇ। ਤੇ ਸਿਮ ਗੈਸ ਤੇ ਤੁਸੀਂ ਮਿਕਸ ਕਰਨਾ ਇਹਨੂੰ। ਤੇ ਦੇਸੀ ਘਿਓ ਦੀ ਖੁਸ਼ਬੂ ਬਹੁਤ ਸੋਹਣੀ ਆਉਣ ਡਈ ਆ। ਆਹ ਲਓ ਜੀ, ਮੈਂ ਇਹਨੂੰ ਸਾਰੇ ਇਹਦੇ ਵਿੱਚ ਮਿਕਸ ਕਰ ਲਿਆ।
ਇੱਦਾਂ ਵੀ ਤੁਸੀਂ ਗਜਰੇਲਾ ਵੀ ਬਣਾ ਸਕਦੇ ਆ, ਇਹਦੇ ਪੀਸ ਵੀ ਬਣਾ ਸਕਦੇ ਹੋ ਨਾ, ਇਹ ਤਾਂ ਆਪਣੀ ਚਲੋ ਮਰਜ਼ੀ ਆ, ਤਾਂ ਆਪਾਂ ਕਿਹੜੀ ਚੀਜ਼ ਬਣਾਉਣੀ ਕਿਹੜੀ ਨਹੀਂ ਬਣਾਉਣੀ ਹੈਗੀ। ਤੇ ਆਹ ਲਓ ਜੀ, ਘਿਓ 'ਚ ਸਾਰਾ ਮਿਕਸ ਹੋ ਗਿਆ ਦੇਸੀ ਘਿਓ ਵਿੱਚ। ਤਾਂ ਆਪਾਂ ਹੁਣ ਥਾਲ ਨੂੰ ਲਾ ਲਿਆ ਘਿਓ ਤੇ ਹੁਣ ਇਹਦੇ ਵਿੱਚ ਕੱਢ ਲੈਣਾ ਇਹਨੂੰ। ਤੇ ਆਹ ਲਓ ਜੀ, ਹੋ ਗਿਆ ਮਿਕਸ। ਸਾਡਾ ਡੋ ਬਣ ਕੇ ਇੱਕਦਮ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਿਆ ਘਿਓ ਵਿੱਚ ਇਹਨੂੰ ਹਨਾ। ਤੇ ਹੁਣ ਗੈਸ ਕਰ ਦੇਣਾ ਆਫ, ਜਾਣੀ ਐਂਡ ਤੇ ਹੁੰਦਾ ਫਿਰ ਇਹਨੂੰ ਸਿਮ ਗੈਸ ਤੇ ਆਪਾਂ ਤਿਆਰ ਕਰ ਲਈਦਾ। ਆਹ ਲਓ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਤੇ ਆਪਾਂ ਇਹਨੂੰ ਆਪਣੇ ਥਾਲ 'ਚ ਪਾ ਲਿਆ। ਤੁਸੀਂ ਥਾਲ ਲੈ ਲਓ ਜਾਂ ਕੋਈ ਟਰੇ ਵਗੈਰਾ ਤਾਂ ਹੈਗੀ ਆ, ਤੁਸੀਂ ਉਹਦੇ ਵਿੱਚ ਪਾ ਲਓ ਹਨਾ, ਇਹ ਤੁਹਾਡੀ ਆਪਣੀ ਇੱਛਾ ਆ। ਤੇ ਤਕਰੀਬਨ ਮੈਂ ਸਾਰੇ ਥਾਲ ਤੇ ਹਨਾ ਘਿਓ ਲਾ ਲੈਣਾ ਤਾਂ ਜੋ ਪੀਸ ਜਿਹੜੇ ਹੁੰਦੇ ਆ। ਤੇ ਲਓ ਜੀ, ਇਹਦੀ ਖੁਸ਼ਬੂ ਬਹੁਤ ਸੋਹਣੀ ਆਉਣ ਡਈ ਆ। ਤੁਸੀਂ ਵੀ ਇਹ ਤਰੀਕਾ ਵਰਤ ਕੇ ਦੇਖਿਓ ਤੇ ਚੀਜ਼ ਫਟਾਫਟ ਬਣਨੇ ਵਾਲੀ ਆ ਇਹ। ਤੇ ਲਓ ਜੀ, ਮੈਂ ਸਾਰੇ ਥਾਲ ਵਿੱਚ, ਹਜੇ ਗਰਮ ਬਹੁਤ ਜ਼ਿਆਦਾ ਆ, ਆਪਾਂ ਇਹਨੂੰ ਠੰਡਾ ਕਰਾਂਗੇ ਤੇ ਕੁਝ ਬਣ ਜਾਣਾ ਨਾ। ਤੇ ਲਓ ਜੀ, ਇਹਨੂੰ ਮੈਂ ਕਰਤਾ ਪ੍ਰੈਸ ਇਹਨੂੰ ਹਨਾ। ਹੁਣ ਜਿਹੜੇ ਆਪਾਂ ਡਰਾਈ ਫਰੂਟ ਰੱਖੇ ਸੀ ਨਾ, ਉਹ ਤੇ ਮਿਕਸ ਕਰਾਂਗੇ। ਡਰਾਈ ਫਰੂਟ ਇਹਨੂੰ ਐਡ ਕਰ ਦੇਣੇ ਵਿੱਚ ਇਹਦੇ, ਤੇ ਇਹ ਵੀ ਨਾਲ ਪ੍ਰੈਸ ਕਰ ਦੇਣੇ ਆ। ਤੇ ਵਧੀਆ ਡੈਕੋਰੇਸ਼ਨ ਦੀ ਜੇ ਤਾਂ ਤੋਂ ਡਰਾਈ ਫਰੂਟ ਹੈਗਾ ਤੁਸੀਂ ਐਡ ਕਰ ਸਕਦੇ ਆ, ਜੇ ਨਹੀਂ ਵੀ ਹੈਗਾ ਕੋਈ ਚੱਕਰ ਨਹੀਂ ਤਾਂ ਵੀ। ਤੇ ਲਓ ਜੀ, ਇੰਨੇ ਕੁ ਐਡ ਕਰਾਂਗੇ ਆਪਾਂ ਇਹਦੇ ਵਿੱਚ। ਤੇ ਹੁਣ ਇਹਨੂੰ ਤੇ ਲਓ ਦੇਖੋ ਜੀ, ਆਹ ਇੱਦਾਂ ਡੋ ਬਣ ਕੇ ਹੋ ਗਿਆ ਤਿਆਰ। ਤੇ ਤੁਸੀਂ ਵੀ ਦੇਖ ਸਕਦੇ ਹੋ। ਹੁਣ ਇਹਨੂੰ ਫਰਿੱਜ ਰੱਖ ਦਈਏ। ਦੇਖੋ ਜੀ, ਜੇ ਉਹ ਤੁਹਾਡੀ ਫਰਿੱਜ ਜ਼ਿਆਦਾ ਤੇਜ਼ ਚੱਲਦੀ ਆ ਤਾਂ ਤੁਸੀਂ ਥੋੜ੍ਹੇ ਟਾਈਮ ਰੱਖਿਓ, ਜੇ ਨਹੀਂ ਤਾਂ ਫਿਰ ਤੁਸੀਂ 3-4 ਘੰਟੇ ਤੇ ਇਹਦੇ ਲਈ ਲਾਜ਼ਮੀ ਆ। ਤੇ ਚਲੋ ਜੀ, ਫਰਿੱਜ ਰੱਖ ਦਈਏ ਇਹਨੂੰ ਹੁਣ। ਜੀ Sat Shree Akal g, ਅੱਜ ਦਿਨ ਹੈਗਾ ਆ ਜੀ ਮੰਗਲਵਾਰ ਤੇ ਕੱਲ੍ਹ ਮੈਂ ਗਾਜਰ ਦੀ ਬਰਫੀ ਬਣਾਈ ਸੀਗੀ ਤੋਂ ਸ਼ਾਮ ਫਿਰ ਮੈਂ ਰੱਖਤੀ ਫਰਿੱਜ ਵਿੱਚ ਤੋਂ ਸਾਰੀ ਰਾਤ ਪਈ ਰਹੀ। ਤਾਂ ਹੁਣ ਅੱਜ ਹੋ ਗਈ ਸਵੇਰ। ਦੇਖੋ ਜੀ, ਇਹਨੂੰ ਮੈਂ ਹੁਣ ਪੀਸ ਕਰੂੰਗੀ। ਤੁਸੀਂ ਬਸ ਇਹਦੀ ਵੀਡੀਓ ਦੇ ਨਾਲ ਬਣੇ ਰਹੋ। ਤੇ ਬਗੈਰ ਮੈਂ ਇਹ ਖੋਏ ਤੋਂ ਬਣਾਈ ਆ ਤੇ ਵਧੀਆ ਬਣਦੀ ਆ। ਤੇ ਇਹਦੇ ਪੀਸ ਆਪਾਂ ਕੱਟਦੇ ਆ, ਤੁਸੀਂ ਜਿੱਦਾਂ ਵੀ ਚਾਹੋ ਉੱਦਾਂ ਪੀਸ ਕੱਟ ਸਕਦੇ ਆ ਇਹਦੇ।
ਤੇ ਸਾਰੀ ਰਾਤ ਰੱਖ ਛੱਡੀ, ਮੈਂ ਕਿਹਾ ਚਲੋ ਵਧੀਆ ਪੀਸ ਬਣਨਗੇ, ਤੇ ਪਰ ਬੱਚੇ ਬਹੁਤ ਕਾਹਲੇ ਹੁੰਦੇ ਆ ਖਾਣ ਨੂੰ, ਹਨਾ, ਸਾਨੂੰ ਫਟਾਫਟ ਖਾ। ਤੇ ਆ ਲਓ ਜੀ, ਗਾਜਰ ਤੋਂ ਬਣ ਗਈ ਬਰਫੀ। ਤੇ ਇਹਨੂੰ ਮੈਂ ਪੀਸ ਕੱਟ ਲੈਣੇ ਸਾਰੇ ਇਦਾਂ ਹੀ। ਤੇ ਬਹੁਤ ਟੇਸਟੀ ਬਣਦੀ ਆ, ਤੇ ਇੱਕ ਵਾਰ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਆ ਲਓ ਜੀ, ਇਹ ਠੰਡੀ ਆ, ਤੁਸੀਂ ਇੱਕਦਮ ਠੰਡੀ ਫਰਿੱਜ ਚੋਂ ਕੱਢ ਕੇ ਨਹੀਂ ਖਾਣੀ ਹੈਗੀ, ਤੇ ਥੋੜਾ ਵੇਟ ਕਰਕੇ ਇਹਨੂੰ ਮਤਲਬ ਕਰਕੇ ਖਾਣੀ ਹੈ। ਤੇ ਆਹ ਲਓ ਜੀ, ਇਹਦੇ ਪੀਸ ਮੈਂ ਕੱਟ ਦਿੱਤੇ ਆ, ਤੇ ਦੇਖੋ ਕਿੰਨੀ ਵਧੀਆ ਬਣੀ ਆ। ਤੇ ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ, ਕਮੈਂਟ ਕਰਕੇ ਦੱਸਿਓ ਜ਼ਰੂਰ ਕਿ ਤੁਹਾਨੂੰ ਇਹ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਏ ਜੀ।